ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਾਂ ਕਰ ਲਏ ਜੀ ਕੰਮ, ਸਾਫ ਸਫਾਈ, ਆਪਾਂ ਨੇ ਸਾਰਾ ਸੋਹਣਾ ਸੋਹਣਾ ਘਰ ਬਣਾ ਲਿਆ। ਆਪਣੇ ਆਉਂਦੇ ਨੇ ਜੀ ਰਿਸ਼ਤੇਦਾਰ, ਤੇ ਰਿਸ਼ਤੇਦਾਰ ਕੌਣ ਆਉਂਦੇ ਨੇ? ਜਾਣੀ ਕਿ ਸਾਡੇ ਭੂਆ ਜੀ ਨੇ ਜੀ, ਸਰਦਾਰ ਜੀ ਦੇ ਭੂਆ ਜੀ ਨੇ, ਤੇ ਉਹਨਾਂ ਦੇ ਨੂੰਹ ਪੁੱਤ ਆਉਂਦੇ ਨੇਗੇ। ਸਾਡੇ ਭੂਆ ਜੀ ਤਾਂ ਹੈ ਨਹੀਂ ਗੇ, ਸਾਨੂੰ ਛੱਡ ਕੇ ਚਲੇ ਗਏ ਨੂੰ ਹੋ ਗਏ 8-10 ਸਾਲ। ਤੇ ਇਹੋ ਜਿਹੀ ਭਿਆਨਕ ਬਿਮਾਰੀ ਆਈ ਤੇ ਅਚਾਨਕ ਭੂਆ ਜੀ ਦੀ ਮੌਤ ਹੋ ਗਈ। ਤੇ ਹਨਾ ਜੀ, ਤੇ ਹੁਣ ਉਹ ਅੱਜ ਮਿਲਣ ਆਉਣਗੇ। 6 ਮਹੀਨੇ ਹੋ ਗਏ ਤੀ ਅਸੀਂ ਆਉਣਾ, ਅਸੀਂ ਆਉਣਾ, ਅਸੀਂ ਕਹਿੰਦੇ ਤੇ ਭਾਈ ਤੁਸੀਂ ਆ ਜਾਓ ਹਨਾ। ਤੇ ਅੱਜ ਉਹ ਆਉਣਗੇ ਤੇ ਮਿਲਣ ਲਈ ਸਾਨੂੰ। ਤੇ ਮੈਂ ਕੰਮ ਧੰਦੇ ਕਰ ਲਏ ਨੇ, ਸਰਦਾਰ ਜੀ ਨੂੰ ਫੋਨ ਕਰ ਦਿੱਤਾ ਵੀ ਤੁਸੀਂ ਨਾ ਸਪਰੇਅ ਦਾ ਕੰਮ ਜਿਹੜਾ ਜਲਦੀ ਨਿਬੇੜ ਕੇ ਆ ਜਾਓ, ਤੇ ਉਹ ਵੀ ਆਲਾ ਐਡੀ ਦੂਰੋਂ ਚੱਲ ਕੇ ਆਓ। ਸਰਦਾਰ ਜੀ ਕਹਿੰਦੇ ਕੋਈ ਗੱਲ ਨਹੀਂ, ਅਸੀਂ 12 ਵਜੇ ਨੂੰ ਆ ਜਾਂਗੇ, 11 ਵਜੇ ਤੋਂ ਪਹਿਲਾਂ ਤਾਂ ਉਹ ਵੀ ਨਹੀਂ ਆਉਂਦੇ ਹੈਗੇ। ਤੇ ਬਸ ਹੁਣੀ ਭੱਜ ਭੱਜ ਦੌੜ ਕੇ ਕੰਮ ਕਰਿਆ ਹੈਗਾ। ਤੇ ਹੁਣ ਨਾ ਭਾਈ ਆਉਂਦਾ ਸਬਜ਼ੀ ਵਾਲਾ, ਸਰਦਾਰ ਜੀ ਕਹਿੰਦੇ ਫਿਰ ਮੈਨੂੰ ਤਾਂ ਟਾਈਮ ਨਹੀਂ ਆਉਣ ਲੱਗਣਾ ਹੈਗਾ ਸਬਜ਼ੀ ਸੁਬਜ਼ੀ ਲਿਆਉਣ ਦਾ। ਤੇ ਆ ਭਾਈ ਆਉਂਦਾ ਗਾ ਰੇਹੜੇ ਵਾਲਾ, ਆਪਾਂ ਸਬਜ਼ੀ ਲੈ ਕੇ ਆਪਾਂ ਕੱਟ ਕੁੱਟ ਲਵਾਂਗੇ, ਬਣਾ ਬਣੂ ਲਵਾਂਗੇ ਉਹਨਾਂ ਦੇ ਆਉਂਦਿਆਂ ਨੂੰ, ਤੇ ਆਟਾ ਗੁੰਨ ਕੇ ਰੱਖ ਲਾਂਗੇ, ਸਬਜ਼ੀ ਬਣਾ ਕੇ ਰੱਖ ਲਾਂਗੇ, ਕਿਉਂਕਿ ਫਿਰ ਆਲੇ ਕੋਲ ਬੈਠਾ ਜਾਂਦਾ ਸਬਜ਼ੀ ਵਾਲਾ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ, ਹੁਣ ਨੂੰ ਨਹੀਂ ਅਸੀਂ ਕੱਟ ਕੁੱਟ ਲੈਂਦੇ। ਤੇ ਬੀਬੀ ਕੱਟ ਲੈਂਦੀ। ਭਾਈ ਆ ਗਿਆ, ਚਲੋ ਆਪਾਂ ਫਿਰ ਮਿਲਦੇ ਜੀ। ਆਪਾਂ ਬਣਾਉਣੇ ਆਂਗੇ ਆਲੂ ਮਟਰਾਂ ਦੀ ਸਬਜ਼ੀ। ਮਟਰ ਲੈਤੇ ਨੇ, ਮਟਰ ਹੀ ਬਾਹਲੇ ਮਹਿੰਗੇ ਨੇਗੇ, 150 ਦੇ ਕਿੱਲੋ ਦਿੱਤੇ ਨੇਗੇ। ਕੱਦੂ ਨਹੀਂ ਕੋਈ ਖਾਂਦਾ, ਫਿਰ ਕੀ ਕਰੀਏ, ਰੋਜ਼ ਤਲੀ ਹੋਈ ਭਰਿੰਡੀ ਵੀ ਮਾੜੀ ਹੈ। ਪਨੀਰ ਪਾਉਣਾ ਵਿੱਚ ਰੇ?
ਬਸ ਆਲੂ ਹੀ ਸਵਾਦ ਲੱਗਣ, ਜਿਹੜੇ ਪਨੀਰ ਕੌਣ ਖਾਂਦਾ?
ਹਾਂ, ਆਹੋ, ਬਾਕੀ ਸਿਰਫ ਦੁੱਧ ਪਾੜਨਾ ਪਊ ਪਹਿਲਾਂ, ਜੰਮੂਗਾ ਵੀ ਉਹ। ਲੋ ਜੀ, ਫਿਰ ਬੀਬੀ ਮਟਰ ਕੱਢਦੀ ਆ, ਮੈਂ ਚੀਰਦੀ ਆ ਆਲੂ।
ਆਲੂ ਛੋਟੇ ਕਰੀ ਬੀਬੀ।
ਫਾੜੀਆਂ ਛੋਟੀਆਂ ਹੀ ਨੇ, ਵੱਡਾ ਆਲੂ ਆ, ਤਾਂ ਹੀ ਤਾਂ ਮੈਂ ਇਸ ਲੋਟ ਕੱਟੀਆਂ ਨੇ। ਮਸਾਲਾ ਰਗੜਿਆ ਤੇ ਬਸ ਉਹਨਾਂ ਦੇ ਆਉਂਦੇ ਨੂੰ ਸਬਜ਼ੀ ਬਣ ਜੇ। ਆਟਾ ਪਿਆ ਹੈਗਾ, ਦੇਗ ਬਣਾ ਦਾਂਗੇ ਮਿੱਠਾ, ਮਿੱਠੇ ਚ ਬਣੂ ਦੇਗ।
ਲਾਪਸੀ ਬਣਾ।
ਲਾਪਸੀ, ਇਹ ਤਾਂ ਲਾਪਸੀ ਖਾਂਦੀ ਆ।
ਚੁੰਗਿਆਂ 'ਚ ਪਾਣੀ ਵੱਧ ਪਾ, ਕੱਲ ਕੋਈ ਬਣਾਈ ਜਾਂਦੀ ਦੀ ਦੇਗ। ਮੈਂ ਕਿਹਾ ਵੀ ਸਾਡੇ ਕੋਲ ਤਾਂ ਬਹੁਤ ਸਾਡਾ ਦਿਲ ਨਹੀਂ ਕਰਦਾ ਰੋਟੀ ਖਾਣ ਨੂੰ।
ਉਹ ਲਾਪਸੀ ਪਤਲੀ ਹੋ ਜਾਂਦੀ ਹੈ ਕਿ ਦੇਗ ਵਧੀਆ ਕਾਡੀ ਕਾਡੀ ਵਧੀਆ ਲੱਗਦੀ।
ਕੰਮ ਤਾਂ ਕਰਦੀ ਨਹੀਂ, ਹੱਥ ਕਰੀ ਜਾਂਦੀ ਹੈ।
ਉਹ ਮਟਰ ਸੋਹਣੇ ਨੇ ਹਨਾ,
ਬਾਹਲੇ ਮੋਟੇ।
ਪੈਕਟ ਵਾਲੇ ਵਧੀਆ ਨਹੀਂ ਬਣਦੇ। ਨਹੀਂ ਪੈਕਟ ਵਾਲੇ ਵੀ ਲੈ ਲੈਂਦੇ, ਪੈਕਟ ਵਾਲੇ ਵਧੀਆ ਨਹੀਂ ਬਣਦੇ। 2 ਰੁਪਏ ਵੱਧ ਲਾਈ ਚੰਗੇ ਨੇ। ਪਹਿਲਾਂ ਮੇਰੀ ਐਂ ਸਲਾਹ ਦੀ ਵੀ ਪਕੌੜੇ ਕੱਢ ਲੈਣੇ ਜੀ, ਫਿਰ ਵੀ ਉਹੀ ਗੱਲ ਹੈ, ਪਕੌੜੇ ਪਕੌੜੇ ਦੀ ਥਾਂ ਹਨਾ, ਰੋਟੀ ਰੋਟੀ ਥਾਂ। ਜੇ ਉਹ ਵੱਡੇ ਵੱਡੇ ਦਿਨ ਨੇ, ਰੋਟੀ ਬਿਨਾਂ ਸਬਰ ਨਹੀਂ ਆਉਂਦਾ। ਉਹ ਤਾਂ ਫਿਰ ਪਾਣੀ ਪੀ ਪੀ ਕੇ ਢਿੱਡ ਪੜਵਾਈ ਜਾਣਗੇ ਰਿਸ਼ਤੇਦਾਰ ਨੇ ਆਪ। ਨੇ ਅਸੀਂ ਆਥਣੇ ਖਾ ਲਾਂਗੇ ਸਬਜ਼ੀ, ਵਿੱਚੋਂ ਹੀ ਸਾਨੂੰ ਮਾੜੀ ਜਿਹੀ ਤੜਕੇ ਬਾਜ ਲੂੰਗੀ।
ਜੇ ਦੇ ਦੇਣਗੇ ਨਾ ਕੁੜੇ ਕਦੋਂ ਮੇਰਾ ਦੋਤਾ ਤੇ ਦੋਹਤ ਨੂੰ।
ਹਾਂ, ਦੋ ਦਾ ਪਲਾਪਾ ਚਾਹ ਘੱਟ ਕਰਦੇ ਆ। ਉਹੀ ਕਹਿ ਦਿੰਦੇ ਨੇ ਵੀ ਨਾਨੀ ਨਾਲ ਨਾਨਕੇ ਹੁੰਦੇ ਨੇ ਵੀ ਨਾਨੀ। ਹੁਣ ਉਹੀ ਗੱਲ ਆਈ, ਨਾਨੀ ਤੇ ਵਿਚਾਰੀ ਨੂੰ ਹੋ ਗਏ 15 ਸਾਲ ਮੁੱਕੀ ਨੂੰ ਹਨਾ, 15 16 ਸਾਲ।
16 ਹੋ ਗਏ।
ਤੇ ਹੁਣ ਮਾਮੀ ਬੁੜੀ ਹੋ ਗਈ, ਹੁਣ ਮਾਮੇ ਨੇ ਕਹਾ ਨੂੰਹਾਂ ਕਰਦੀਆਂ ਨੇ ਤਿਆਰੀ। ਹੁਣ ਸਾਨੂੰ ਕਿਹੜਾ ਪਤਾ ਨਹੀਂ ਸਾਡੇ ਦਿਓਰ ਦਰਾਣੀ ਨੇ, ਅਸੀਂ ਸਾਰੀ ਉਮਰ ਦੀ ਸਾਡੀ ਵਰਤੋਂ ਦੀ ਰਿਸ਼ਤੇਦਾਰੀ ਆ ਹਨਾ। ਉਹੀ ਕਹਿ ਦਿੰਦੇ ਨੇ ਵੀ ਨਾਨੀ ਨਾਲ ਨਾਨਕੇ ਹੁੰਦੇ ਨੇਗੇ।
ਨਹੀਂ ਨਹੀਂ, ਸਾਰੇ ਉਹ ਬਾਬਾ ਕੱਲ ਕਹਿੰਦਾ ਸੀ ਸਾਰੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਸਾਰਾ ਕੁਝ ਹੀ ਹੁੰਦਾ ਗਾ।
ਹਾਂ, ਸਾਰੇ ਸਾਰੇ ਚੰਗੇ, ਸਾਰੇ ਚੰਗੇ, ਸਾਰਾ ਕੁਛ ਹੁੰਦਾ ਬਸ।
ਵਿੱਚ ਹੈਗੇ।
ਫਿਰ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜਦੋਂ ਕੁੜੀਆਂ ਜਾ ਕੇ ਪੇਕੀ ਬੈਬਤਾ ਕਰਦੀਆਂ ਨੇ, ਫਿਰ ਭਾਈ ਭਰਜਾਈ ਵੀ ਉਹੋ ਜਿਹੇ ਹੋ ਜਾਂਦੇ ਨੇ ਹਨਾ।
ਤਾਂ ਹੀ ਤਾਂ ਕਹਿੰਦੇ ਸਭ ਕੁਝ ਦੋ ਦੋ ਕਰਦੇ ਨੇ।
ਤੇ ਭਾਈ ਭਰਜਾਈ ਵੀ ਦੋ ਦੋ ਉਹੋ ਜਿਹੀ ਹੋ ਜਾਂਦੇ, ਦੋ ਦੋ ਫਿਰ ਉਹੋ ਜਿਹੀ ਹੋ ਜਾਂਦੇ ਨੇਗੇ। ਵੀ ਜਦੋਂ ਸਾਡੀ ਨਣਦ ਆ ਕੇ, ਹੁਣ ਜੇ ਮੈਂ ਰਾਜੀਏ ਜਾ ਕੇ ਕਹਾਂ ਵੀ ਮੇਰਾ ਪਿਓ ਨਹੀਂ ਆਏ ਨਹੀਂ, ਮੇਰੇ ਪਿਓ ਦਾ ਘਰ ਤੀ, ਮੇਰਾ ਆਏ ਤੀ ਨਾ, ਫਿਰ ਘਰ ਤਾਂ ਹੁਣ ਪਹਿਲਾਂ ਜਦੋਂ ਪਿਓ ਸੀ ਪਿਓ ਦਾ ਸੀ, ਹੁਣ ਭਾਈ ਆ ਜਿਉਂਦਾ ਵਸਦਾ ਰਹੇ ਭਤੀਜਾ ਭਾਈ ਹਨਾ, ਹੁਣ ਉਹਨਾਂ ਦਾ। ਤੇ ਬਸ ਭਾਈ ਭੈਣ ਭਾਈ ਧੀ ਕੋਈ ਭੁੱਖੀ ਨਹੀਂ ਹੁੰਦੀ, ਹੱਸ ਕੇ ਬੁਲਾ ਲਿਆ ਅਗਲੇ ਨੂੰ ਤੇ ਹੱਸ ਕੇ ਚਾਹ ਪਾਣੀ ਪੁੱਛ ਲਏ, ਕੋਈ ਨਹੀਂ ਭੁੱਖਾ ਹੁੰਦਾ। ਹੁਣ ਜੇ ਕੋਈ ਕਹਿ ਦੇ ਕੱਪੜਾ ਲੀੜਾ ਨਾ ਕੋਈ ਕਿਸੇ ਦਾ ਪਸੰਦ ਕਰਦਾ, ਜਿਹੜਾ ਜਿਹੋ ਜਿਹਾ ਦਿੰਦੇ ਨੇ ਹਨਾ, ਕਹਿ ਦਿੰਦੇ ਭਾਈ ਤੁਹਾਡੇ ਵੀ ਕਬੀਲਦਾਰੀ ਜਿਹੋ ਜਿਹਾ ਸਰਦੇ ਨੇ, ਸਾਨੂੰ ਪੈਸੇ ਦੇ ਦਿਓ। ਕਿਉਂਕਿ ਜੇ ਉਹ ਲਿਆਉਂਦੇ ਨੇ ਕੱਪੜੇ, ਫਿਰ ਆਪਾਂ ਨੂੰ ਰੰਗ ਨਹੀਂ ਪਸੰਦ ਆਉਂਦਾ, ਫਿਰ ਆਲੀ ਕਹਿ ਦਿੰਦੇ ਆ ਭਰਜਾਈ ਵੀ ਲੈ ਮੈਂ ਤਾਂ ਜ਼ੋਰ ਲਾ ਕੇ ਲੈ ਕੱਪੜੇ ਲੈ ਕੇ ਆਈ ਸੀ, ਮੇਰੀ ਨਣਦ ਨੇ ਪਸੰਦ ਨਹੀਂ ਕਰੇ ਹਨਾ। ਨਗੋਚ ਵੀ ਨਹੀਂ ਕੱਢਣੀ ਚਾਹੀਦੀ। ਬਾਕੀ ਜੇ ਅਗਰ ਸਾਨੂੰ ਆਵਣ ਕੱਪੜੇ ਵੀ ਲਿਆ ਦੇ, ਅਸੀਂ ਸਮਿਆ ਕੇ ਪਾਉਣੇ ਆਂਗੇ, ਕਹੇ ਜੀ ਲਿਆ ਦੇ, ਕਹਿੰਦੇ ਨੇ ਸਾਡੀ ਭਰਜਾਈ ਨੇ ਚਾਅ ਨਾਲ ਲੈਤੇ ਨੇ। ਚਾਅ ਕਰਨਾ ਵੀ ਚਾਹੀਦਾ, ਨਗੋਚ ਕੱਢਣੀ ਵੀ ਨਹੀਂ ਚਾਹੀਦੀ ਹਨਾ। ਆਪ ਭੈਣ ਭਾਈ ਨੇ ਆਪਦੇ ਹਿਸਾਬ ਨਾਲ, ਆਪਦੇ ਘਰ ਦੇ ਹਿਸਾਬ ਨਾਲ ਖਰਚਾ ਕਰਨਾ ਹੁੰਦਾ, ਐਂ ਗੱਲ ਹੁੰਦੀ ਹੈ। ਹੁਣ ਜੇ ਆਪਾਂ ਕਹੀਏ ਵੀ ਪਾਪੇ ਦਾ ਭਾਣਜਾ ਆਊ, ਪਾਪੇ ਨੂੰ ਤਾਂ ਵੀ ਨਹੀਂ ਪਤਾ ਹੋਣਾ ਵੀ ਮੇਰਾ ਭਾਣਜਾ ਆਊਗਾ, ਦੱਸੇ।
ਦੱਸਿਆ ਹੀ ਨਹੀਂ।
ਤੇ ਹੁਣ ਤਿਆਰੀ ਕਰਦੀ, ਚੱਲ ਉਹਨਾਂ ਦੇ ਆਉਂਦੇ ਨੇ, ਮੈਂ ਤਾਂ ਹੀ ਅਸੀਂ ਸਬਜ਼ੀ ਸੁਬਜ਼ੀ ਪਹਿਲਾਂ ਬਣਾਉਣੇ ਆਂਗੇ।
ਉਹਨੂੰ ਤਾਂ ਉਹ ਨਹੀਂ, ਉਹ ਮੋਬਾਇਲ 'ਚ ਹੀ ਲੱਗਿਆ ਰਿਹਾ, ਉਹ ਮੋਬਾਇਲ 'ਚ ਹੀ
ਤੇ।
ਵੀ ਗੱਲਾਂ ਬਾਤਾਂ ਕਰਾਂਗੇ ਫਿਰ ਮਸਾਂ ਆਲਾ ਵੀ ਕੰਮ ਛੱਡ ਕੇ ਆਊਗਾ, ਕੰਮ ਦੀ ਰੁੱਤ 'ਚ ਹਨਾ, ਕੰਮ ਛੱਡ ਕੇ ਆਊਗਾ ਵੀ ਫਿਰ ਜੇ ਬੈਠਿਆ ਨਾ ਗਿਆ ਫਿਰ ਫਾਇਦਾ ਵੀ ਕੀ ਹੈਗਾ। ਚਲੋ ਜੀ, ਆਪਣੀਆਂ ਗੱਲਾਂ ਮੁੱਕਦੀਆਂ ਰਹਿਣਗੀਆਂ, ਆਪਾਂ ਦਿਓਰ ਦਰਾਣੀ ਨਾਲ ਵੀ ਤੁਹਾਨੂੰ ਗੱਲ ਕਰਾਵਾਂਗੇ ਕੋਈ ਹਾਸੀ ਮਜ਼ਾਕ ਬਚਪਨ ਦੇ, ਜਦੋਂ ਅਸੀਂ ਵਿਆਹੀਆਂ ਸੀ, ਕਈ ਕਈ ਦਿਨ ਲਾ ਕੇ ਜਾਂਦੇ ਸੀ ਹਨਾ। ਹੁਣ ਬਸ ਉਹਨਾਂ ਦੀ ਵੀ ਕਬੀਲਦਾਰੀ ਗਲ ਪੈ ਗਈ, ਉਹ ਸਾਥੋਂ ਛੋਟੇ ਨੇ ਕੁਲਵੀਰ ਤੋਂ, ਕਈ ਕਈ ਦਿਨ ਲਾ ਜਾਂਦੇ ਉਰੇ ਨਾਲ ਛੁੱਟੀਆਂ ਤੋਂ ਹਨਾ। ਭਾਬੀ ਅੱਜ ਆਹ ਬਣਾ ਲਓ, ਭਾਬੀ ਅੱਜ ਆਹ ਬਣਾ ਲਓ, ਉਹੀ ਗੱਲ ਹੈ। ਫਿਰ ਸਾਡਾ ਪਿਆਰ ਹੈਗਾ ਹੀ ਹੈ ਜੀ, ਦਿਖਾਉਣਾ ਵੀ ਚਾਹੀਦਾ ਪਿਆਰ ਹਨਾ। ਚਲੋ ਬਾਅਦ ਚ ਮਿਲਦੇ ਜੀ। ਲੋ ਜੀ, ਆਪਣੇ ਰਿਸ਼ਤੇਦਾਰ ਆ ਗਏ, ਆਪਾਂ ਉਹਨਾਂ ਨੂੰ ਮਿਲਾਉਣਾ, ਗੱਲਾਂ ਬਾਤਾਂ ਅਸੀਂ ਕਰਿਆ ਏ ਤੇ ਹੁਣ ਆਪਾਂ ਪਾਣੀ ਧਾਣੀ ਲੈ ਕੇ ਜਾਂਦੇ ਹਾਂ ਉਹਨਾਂ ਨੂੰ। ਸੁਖਮਨ, ਗੁਰਮਨ, ਛੋਟਾ ਸਟੂਲ ਕਿੱਥੇ ਪੁੱਤ ਧਰ?
ਅੰਦਰ ਹੀ ਪਿਆ ਅੰਦਰ।
ਅੰਦਰ ਪਿਆ ਉਹ ਕਮਰੇ 'ਚ, ਪਹਿਲੇ 'ਚ। ਅਸੀਂ ਉਹਨਾਂ ਨੂੰ ਕਮਰੇ 'ਚ ਬੈਠਣ ਨੂੰ ਕਿਹਾ ਸੀ, ਉਹ ਕਹਿੰਦੇ ਅਸੀਂ ਕਮਰੇ 'ਚ ਨਹੀਂ ਬਹਿੰਦੇ, ਅਸੀਂ ਤਾਂ ਕਹਿੰਦੇ ਸਾਹਮਣੇ ਹੀ ਬੈਠਾਂਗੇ। ਕੈ ਜਣੇ ਆਪਾਂ? ਤਿੰਨ ਜਣੇ। ਉਹ ਗਲਾਸ ਘੱਟ ਨੇ ਹਨਾ, ਚੱਲ ਦੂਜੇ ਫਿਰ ਚੱਕ ਲਵਾਂਗੇ, ਉਹਨਾਂ ਨੂੰ ਦੇ। ਆਹ ਟੁੱਟ ਗਿਆ ਗਲਾਸ। ਤੇ ਮੈਂ ਧੋ ਧੋ ਰੱਖੇ ਨੇ ਗਲਾਸ ਤੇ ਸਾਰੇ। ਕੈ ਜਣੇ ਆਪਾਂ? ਤਿੰਨ ਜਣੇ, ਉਹ ਤਿੰਨ, ਆਪਾਂ ਛੇ ਜਣੇ, ਤਿੰਨ ਤਿੰਨ ਚ ਪਾ ਲੈਣੇ ਆ। ਗਲਾਸ ਟੁੱਟ ਗਿਆ। ਤਰੇ ਆਹ।
ਸਟੂਲ ਧਰਤਾ। ਲੱਭੇ।
ਹੁਣ ਕਿਹਨੂੰ ਫੋਨ ਕਰਦੀ? ਸਬਜ਼ੀ ਆਪਣੀ ਬਣ ਗਈ ਆਲੂ ਮਟਰਾਂ ਦੀ। ਹੁਣ ਆਪਾਂ ਘੰਟਾ ਬਹਿ ਕੇ ਗੱਲਾਂ ਕਰਾਂਗੇ, ਫਿਰ ਆਪਾਂ ਰੋਟੀ ਬਣਾ ਲਾਂਗੇ ਦੁਪਹਿਰੇ। ਆਟਾ ਗੁੰਨਿਆ ਪਿਆ, ਸਬਜ਼ੀ ਬਣੀ ਪਈ ਹੈ।
ਆਹ ਅੰਮੀ।
ਹੈਂ? ਹਾਂ, ਸਾਫ਼ ਜਿਹਾ ਕਰ ਲੈ, ਗਰਦ ਜਿਹੀ ਪਈ ਪਈ। ਇਹ ਨਹੀਂ, ਇੱਕ ਹੋਰ ਸੀ ਆਪਣੇ ਲੱਕੜ ਦਾ, ਉੱਪਰ ਤਾਂ ਹੀ ਲੱਗ ਗਈਆਂ ਉਹ।
ਕਹਿੰਦੀ ਵੀ ਤੂੰ ਬੋਲ ਦੱਸਣਾ ਮੈਂ ਪਤਾ ਦੁਬਾਰਾ ਨੂੰ ਹੈਗਾ ਉਹਨਾਂ।
ਦੂਜੇ ਨੂੰ ਪਤਾ ਵੀ ਕਿਹੜੀ ਹੈ ਨਾ।
ਲੋ ਜੀ, ਖਾਓ ਜੀ। ਹੁਣ ਨਾ ਪੁੱਤ ਖੰਘ, ਚੀਜ਼ੀ ਖਾ ਲਾ ਹੁਣ।
ਆ ਤਾਊ ਲਿਆ ਦੂਗਾ ਤੇਰਾ ਹੁਣ।
ਹੁਣ ਤਾਊ ਨਾਲ ਜਾ ਕੇ ਨਾ ਦੁਕਾਨ ਤੋਂ ਕੁਛ ਮਰਜ਼ੀ ਲੈ ਆਈਂ। ਤਾਊ ਖੇਤੋਂ ਆ ਗਿਆ, ਸਪਰੇਅ ਕਰ। ਚੱਕ ਲਓ। ਲੈ ਸੁਖਮਨ, ਤੁਸੀਂ ਵੀ ਚੱਕ ਲਓ। ਲੋ ਜੀ, ਆ ਗਏ ਆਪਣੇ ਰਿਸ਼ਤੇਦਾਰ, ਮਿਲੋ ਇਹਨਾਂ ਨੂੰ। ਆ ਸਾਡੇ ਭੂਆ ਜੀ ਦੀ ਨੂੰਹ ਆ, ਆ ਪੁੱਤ ਹੈ, ਉਹ ਭੂਆ ਜੀ ਦਾ ਪੋਤਾ ਹੈ। ਠੀਕ ਹੈ।
ਮੂੰਹ ਦਿਖਾ ਦੇ ਵੇ।
ਮੂੰਹ ਦਿਖਾ, ਲੁਕੋ ਲਿਆ।
ਤੂੰ ਤਾਂ ਧੋ ਲਿਆ ਮੂੰਹ ਤਾਂ। ਐਂ ਕਹਿੰਦੀ, ਐਂ ਕਹਿਣਾ ਹੁੰਦਾ, ਆਪਾਂ ਬਲੌਗ ਵਾਲਿਆਂ ਦੇ ਘਰੇ ਜਾਵਾਂਗੇ ਜਿਨ੍ਹਾਂ ਦੀ ਆਪਾਂ ਵੀਡੀਓ ਦੇਖਦੇ ਹੁੰਦੇ ਆਂਗੇ। ਦੇਖਦਾ ਹੁੰਦਾ ਪੁੱਤ ਵੀਡੀਓ ਹੈ? ਸੰਗਦਾ ਫੇਰ ਹੌਲੀ ਹੌਲੀ ਸੰਗ ਖੁੱਲੂ।
ਹਾਂ, ਫਿਰ ਗੇਮਾਂ 'ਚ ਵੱਧ ਫਾਇਦਾ ਹੁੰਦਾ, ਗੇਮਾਂ ਦੇਖਦਾ
ਹਾਂ, ਚੱਕ ਲੋ। ਲੋ ਜੀ, ਆਪਣੇ ਰਿਸ਼ਤੇਦਾਰਾਂ ਨਾਲ ਆਪਾਂ ਗੱਲਾਂ ਕਰਦੇ ਨੇ, ਵੀਡੀਓ ਸਾਂਝੀ ਕਰਦੇ ਆ।
ਤੇ ਮੈਂ ਤਾਂ ਇਹਨੂੰ ਲੈ ਕੇ ਜਾਂਦੀ
ਦੇਖ ਲਓ, ਜੇਠ ਤੇ ਅੱਗੇ ਨਾ ਘੁੰਡ ਕੱਢਦੀਆਂ ਹਨਾ ਜੇਠਾਂ ਤੋਂ, ਹੁਣ ਕੋਈ ਨਹੀਂ ਹਨਾ। ਮੈਂ ਹੱਸਦੀ ਆ, ਮੈਂ ਕਿਹਾ ਭਾਈ ਤੂੰ ਘੁੰਡ ਕੱਢ, ਤੁਹਾਡੇ ਜੇਠ ਆ ਗਏ, ਇੱਕ ਜੇਠ ਆ ਗਿਆ ਵੱਡਾ, ਇੱਕ ਆ ਛੋਟਾ ਜੇਠ ਆ।
ਪਾਣੀ ਦੀ ਬੋਤਲ ਹੈਗੀ ਆ?
ਮੁੰਡਾ ਸੰਗੀ ਜਾਂਦਾ ਹੈ ਪੁੱਤ।
ਠੰਡਾ ਪਾਣੀ ਉੱਥੇ ਹੈ ਨਹੀਂ ਕੋਈ।
ਆ ਠੰਡਾ ਨਹੀਂ?
ਠੰਡਾ ਹੀ ਆ।
ਪਾਣੀ ਠੰਡਾ ਗਾ।
ਬੋਤਲ ਕਰਨੀ ਆ।
ਭਰਨਾ ਭਰਨੀ ਬੋਤਲ, ਖੇਤ ਲਿਜਾਣੀ ਹੁਕਰਾ ਵਾਲੇ ਆ ਗਏ ਹੋਣਗੇ ਹਨਾ। ਹਾਂ, ਫੇਰ ਕੀ।
ਜਾਂਦੀ ਘਰੇ ਛੱਡ ਕੇ ਬੇਇੱਜ਼ਤੀ ਕਰਦੀ ਐ।
ਆਹੋ।
ਹੁਣ ਦੋ ਉਹ ਦੂਆ ਦੀ ਨਾਲ ਜ਼ੀਰੋ ਬਣਾ ਕੇ ਪੂਰੇ ਤਾਂ ਕਰਨੀ ਨੇ।
ਉਹ ਦੂਆ ਡਿੱਗ ਪੈਂਦਾ ਫਿਰ ਇਕੱਲਾ ਹੌਸਲਾ ਘਟ ਗਿਆ।
ਹਾਂ, ਉਹ ਦੂਆ ਤਾਂ ਨਹੀਂ ਲਿਖਿਆ, ਉਹਦੇ ਨਾਲ ਜ਼ੀਰੋ ਲਿਖੀ ਸੀਗੀ।
ਉਹ ਜਗ੍ਹਾ ਹੌਸਲਾ ਵਧਾਇਆ ਦੂਏ ਦਾ।
ਹਾਂ, ਪਤਾ ਲੱਗਾ ਬੀਬੀ ਨੂੰ ਪਤਾ ਲੱਗ ਗਿਆ, ਪਤਾ ਲੱਗਾ
ਲੋ ਜੀ ਆਪਣੇ ਖੜੇ ਸੁਣਿਓ।
ਉਹਦਾ ਮਾਮੀ ਅੱਡੇ।
ਲੋ ਜੀ, ਆਪਣੇ ਰਿਸ਼ਤੇਦਾਰ ਆ ਗਏ ਤੇ ਰਿਸ਼ਤੇਦਾਰਾਂ ਦੇ ਆਉਣ ਦੇ ਨਾਲ ਨਾਲ ਸੁਖਮਨ ਦਾ ਰਿਜ਼ਲਟ ਵੀ ਆ ਗਿਆ ਤੇ ਰਿਜ਼ਲਟ ਆਇਆ ਬਹੁਤ ਸੋਹਣਾ ਆਇਆ, 80% ਨੰਬਰ ਆਏ ਨੇ ਸੁਖਮਨ ਨੂੰ ਤੇ ਬਹੁਤ ਵਧੀਆ ਰਿਜ਼ਲਟ ਆ। ਵਿਚਾਰੀ ਫਿਕਰ ਕਰਦੀ ਸੀ, ਹਾਏ ਡੈਡੀ ਮੇਰੇ ਨੰਬਰ ਪਰਸੈਂਟ ਨਾ ਘੱਟ ਜਾਣ, ਪਰਸੈਂਟ ਨਾ ਘੱਟ ਜਾਣ। ਬਹੁਤ ਵਧੀਆ ਹੈ ਨਾ, ਮਿਹਨਤ ਦਾ ਫਲ ਮਿਲ ਗਿਆ। ਜਿਵੇਂ ਆਪਾਂ ਮਿਹਨਤ ਕਰਦੇ ਹਾਂ ਉਂਝ ਪੂਰੀ ਫਲ ਮਿਲਦਾ। ਰਿਜ਼ਲਟ ਦੇ ਆਉਣ ਨਾਲ ਇੱਧਰ ਸਾਡੇ ਦਿਓਰ ਜੀ ਨੇ, ਦੇਖੋ ਇਹਦੀ ਗੱਲ ਸੁਣੋ, ਇਹ ਲੱਭੀ ਤੇ ਲੱਭੀ ਨੂੰ ਇਹ ਮੂਹਰੇ ਪੜਦਾ ਹੁੰਦਾ ਸੀ, ਉਰੀ ਪੜਦਾ ਹੁੰਦਾ ਸੀ ਪਹਿਲਾਂ
ਇਹ ਯਾਰ ਰਿਜ਼ਲਟ ਤਾਂ ਬੜਾ ਤਕੜਾ ਹੁੰਦਾ ਸੀ ਯਾਰ।
ਆਹੋ, ਇੱਕ ਕਲਾਸ ਸੀ ਨਾ ਜੀ।
ਨਾਨਕੀ।
ਇੱਕ ਕਲਾਸ ਦੀ ਲੱਭੀ ਤੇਰੀ।
ਅੱਛਾ, ਇੱਕ ਕਲਾਸ ਸੀ।
ਕੱਚੀ ਸੀ।
ਤੇ ਜੇ ਲੱਭੀ ਨੇ ਨੰਬਰ ਵੱਧ ਆ ਜਾਂਦੇ, ਇਹ ਕਹਿੰਦਾ ਮੈਂ ਪੈਨਸਲ ਨਾਲ ਖਾ ਕੇ।
ਆਏ ਨਹੀਂ ਸੀ, ਉਹ ਤਾਂ ਐ ਗੱਲ ਸੀਗੀ।
ਜੀ ਜੋ।
ਲੱਭੀ ਨੂੰ 20 ਚੋਂ 20 ਆ ਗਏ, ਇਹਨੂੰ 20 ਚੋਂ 2 ਆਏ
ਹਾਂ,
ਮੈਂ ਮਗਰ ਜ਼ੀਰੋ ਲਾ ਲਈ।
ਤੇਗੇ, ਇਹਦੇ ਨਾਲ ਜ਼ੀਰੋ ਲਾ ਕੇ 20 ਚੋਂ 20 ਕਰ ਲਏ।
ਇਹ ਮੈਂ ਕੁੱਟਿਆ
ਉਹਦਾ ਪਤਾ ਲੱਗਿਆ, ਮਾਮੀ ਨੂੰ ਪਤਾ ਲੱਗਾ ਕਿ ਆਨਸਰ ਤਾਂ ਕਈ ਸਾਰੇ ਕਾਟੀਆਂ ਮਾਰੀ, ਫਿਰ 20 ਚੋਂ 20 ਕਿਵੇਂ ਆ ਗਿਆ?
ਮਾਮੀ ਨੇ ਫੜ ਲਿਆ, ਪਰ ਜੇ ਪੜ੍ਹੀ ਹੋਈ ਤਾਂ ਫੜਿਆ ਗਿਆ।
ਇਹ ਕਹਿੰਦੀ ਕਾਟੀਆਂ ਮਾਰੀਆਂ ਵੀ ਇਹ ਸਹੀ ਤਾਂ ਨਹੀਂ, 20 ਚੋਂ 20 ਕਿਵੇਂ ਲੈ ਗਿਆ?
ਦੇਖ ਲੈ
ਕਾਕੀ ਨੇ ਦਿਖਾਇਆ ਕਰਦਾ ਮੈਨੂੰ ਇਹ।
ਨਾ, ਆਹ ਵੀ ਜਦੋਂ ਸਕੂਲ ਚੋਂ ਟੈਸਟ ਤੇ ਉਹ
ਅਸੀਂ ਆਖਿਆ ਵੀ ਕਾਕੀ ਦਿਖਾ। ਅਸੀਂ ਭਾਈ ਮੱਲੋ ਮੱਲੀ ਫੜ ਲਈ।
ਹਾਂ,
ਹੋਇਆ
ਮੈਂ ਆਖਿਆ ਵੀ ਸਾਰੇ ਤਾਂ ਤੇਰੇ ਗਲਤੀ।
ਵੀ ਤੂੰ 20 ਚੋਂ 20
ਫਿਰ ਕੁੱਟਿਆ ਵੀ ਕਿਤੇ
ਹਾਂ, ਮੈਂ ਲਾਈਆਂ ਇਹਦੇ ਤੇ।
ਕਿਵੇਂ ਲੈ ਗਿਆ?
ਆ। ਮੈਂ ਕਹਿੰਦੀ ਜੇ ਮਾਮੀ ਨੇ ਕੁੱਟਿਆ ਤੈਨੂੰ ਹੱਥ ਨਹੀਂ ਆਇਆ ਵੀ ਮੇਰੀ ਮਾਮੀ ਨੇ ਮਾਰਿਆ ਹੈ। ਹੁਣ ਤਾਂ ਜਵਾਕ ਭੱਜਿਆ ਹੁਣ ਨਾਨਕਿਆਂ ਤੋਂ ਹਨਾ, ਵੀ ਮੇਰੀ ਮਾਮੀ ਕੁੱਟਦੀ ਆ ਹਨਾ।
ਐ ਤਾਂ ਸਾਰਾ ਕੰਮ ਕਰਾਉਣਾ।
ਨਾ ਉਹਦਾ ਯਾਰ ਨਾ ਲੱਭੀ ਲੁੱਬੀ ਦਾ।
ਹੈਂ,
ਪਿਆਰ ਵੀ ਸੀ।
ਜਦ ਚਾਹੇ ਟੈਸਟਾਂ 'ਚ ਪੂਰੇ ਕੱਖ ਨਹੀਂ ਸੀ, ਨੰਬਰ ਤਾਂ ਪੂਰੇ ਦੇਣੇ ਤੇ।
ਤੇ ਆਂਡੇ ਹੀ ਆਉਂਦੇ ਸੀ, ਹੈਂ, ਆਂਡਿਆਂ ਦੇ ਵੀ ਨੰਬਰ ਬਣ ਜਾਂਦੇ ਸੀ।
ਚਲੋ ਭਾਈ ਰੋਟੀ ਬਣਾ ਕੇ। ਇਹ ਪੰਜਾਬੀ ਚ ਦੱਸਦੇ 100 ਚ 100 ਆ।
ਲੋ ਜੀ ਤੁਸੀਂ ਵੇਟ ਕਰਦੇ ਸੀ, ਨੰਬਰ ਦੱਸਦੇ ਆਪਾਂ ਸੁਖਮਨ ਦੇ ਪੰਜਾਬੀ ਚੋਂ 100 ਚੋਂ 100 ਆਏ ਨੇਗੇ ਤੇ ਬਹੁਤ ਵਧੀਆ ਰਿਜ਼ਲਟ ਆਇਆ। ਬਾਕੀ ਮੈਨੂੰ ਪਤਾ ਨਹੀਂ ਵੀ ਕਿੰਨੇ ਆ, ਦੱਸ ਸੁਖਮਨ।
ਮੈਨੂੰ ਯਾਦ ਹੀ ਨਹੀਂ।
ਯਾਦ ਨਹੀਂ, ਕਹਿੰਦੀ ਮੈਂ ਨੰਬਰ ਭੁੱਲ ਗਈ। ਪੰਜਾਬੀ ਵਾਲੀ ਯਾਦ ਨੇ, 100 ਚੋਂ 100 ਆ ਗਿਆ। ਬਹੁਤ ਵਧੀਆ ਨੰਬਰ ਆ ਗਏ। ਸਾਨੂੰ ਵੀ ਟੈਨਸ਼ਨ ਸੀ ਨਾ, ਚਲੋ ਟੈਨਸ਼ਨ ਵੀ ਪਤਾ ਹੁੰਦਾ ਆਪਣੇ ਬੱਚੇ ਦਾ, ਜਦੋਂ ਮਿਹਨਤ ਕੀਤੀ ਹੈ ਬੱਚੇ ਨੇ ਵਿਚਾਰੀ ਨੇ। 12 ਵਜੇ ਵੀ ਉੱਠ ਖੜਨਾ, ਤੜਕੇ 4 ਵਜੇ ਵੀ ਉੱਠ ਖੜਨਾ, 3 ਵਜੇ ਵੀ ਉੱਠ ਖੜਨਾ। ਅਸੀਂ ਹਜੇ ਗਾਲਾਂ ਦਿੰਦੇ ਜਦੋਂ ਇਹਦੇ ਡੈਡੀ ਕੋਲ ਸਾਡੇ ਕੋਲ ਪੈਂਦੀ ਹੈ, ਡੈਡੀ ਨਾ ਕਿਤਾਬ ਬੰਦ ਕਰਕੇ ਐਂ ਸੌਂ ਜਾਣੀ ਢਿੱਡ ਤੇ ਧਰ ਕੇ ਕਿਤਾਬ, ਵੀ ਮੇਰੀ ਧੀ ਦੀ ਨੀਂਦ ਨਾ ਜਾਗ ਖੁੱਲੂ ਫੇਰ ਪੜਨ ਲੱਗੂ। ਅਸੀਂ ਐਂ ਕਿਤਾਬ ਬੰਦ ਕਰਕੇ ਪਰਾਂ ਧਰ ਦਾਂਗੇ, ਮੋਬਾਈਲ ਪਰਾਂ ਧਰ ਦਾਂਗੇ। ਜੇ ਕਦੇ ਕਦੇ ਤਾਂ ਅਸੀਂ ਫੋਨ ਵੀ ਬੰਦ ਕਰਕੇ ਧਰ ਦਿੰਦੇ, ਕਿਉਂ ਬਿੰਦੇ ਬਿੰਦੇ ਲਾਈ ਜਾਂਦੀ ਵੀ ਹੁਣ ਮੈਂ ਇੰਨੇ ਵਜੇ ਉੱਠੂ, ਇੰਨੇ ਵਜੇ ਉੱਠੂਗੀ।
ਉਹ ਬਈ ਇਹ ਸੁਣੀ ਜਾਂਦੀ। ਉਹ ਜਿਹੜਾ ਟਿਊਸ਼ਨ ਜਾਂ ਨਹੀਂ ਪੜਾਉਂਦੇ।
ਬਲੌਗ ਇੱਕ ਬਣਾਉਂਦਾ ਨਹੀਂ 100% ਬੈਟਰੀ।
ਆ
ਹੋਰ।
ਨਵਾਂ ਨਹੀਂ ਹੁੰਦਾ। ਪੁਰਾਣਾ ਹੁਣ ਧਰਿਆ ਦਾ ਪੁਰਾਣਾ ਹੋਇਆ ਪਿਆ ਬੈਟਰੀ। ਉਹਦੀ ਬੈਟਰੀ ਹੈਲਥ ਤਾਂ ਰਹਿ ਗਈ ਸਾਰੀ 80% ਆ।
ਮੈਂ ਪਤਾ ਲੱਗੇ ਨਾ।
ਲੋ ਜੀ, ਆਪਾਂ ਰੋਟੀ ਲਾ ਰਹੇ ਹਾਂਗੇ ਰਿਸ਼ਤੇਦਾਰਾਂ ਦੀ ਆਪਣੇ ਦੀ। ਦਹੀਂ ਹੈਗੀ, ਦੇਗ ਹੈਗੀ, ਸਬਜ਼ੀ ਹੈਗੀ ਆਲੂ ਮਟਰਾਂ ਦੀ।
ਉਹ 5% ਰਹਿ ਗਈ, 2 ਘੰਟੇ ਦੀ।
ਤੁਸੀਂ ਉਹ ਫੋਨ ਦੀ ਫਿਰ ਆਈਫੋਨਾਂ ਤੇ ਬਣਾਇਆ ਹੋਇਆ ਜੀ?
ਹੈ।
ਉਹ ਫੋਨ ਆਈਫੋਨਾਂ ਤੇ ਬਣਾਇਆ ਹੋਇਆ, ਛੋਟੇ ਫੋਨ ਦੇ ਦੂਜੇ ਫੋਨਾਂ ਤੇ ਬਣੇ।
ਉਹਨਾਂ ਦਾ ਆਈਫੋਨ ਬਸ ਪੜਿਆ ਵੀ ਕਰਦੀ ਆ ਸਾਰਾ।
ਠੀਕ ਆ, ਸਲਾਦ ਆ, ਪਾਣੀ ਆਉਂਦਾ, ਪ੍ਰਸਾਦਾ ਹਜੇ ਬਣਦਾ,
ਆਈਫੋਨ ਤੇ ਬਣਾਇਆ ਹੋਇਆ?
ਹਾਂ ਹਾਂ, ਵੀ ਯਾਰ ਦੋਨੋਂ
ਲਿਆਉਣੀ ਆ ਮੈਂ, ਬਣ ਗਿਆ ਉਹ ਤਾਂ ਤੇ ਬਹਿ ਕੇ ਖਾ ਲੈਣਗੇ।
ਉਹਦੇ ਕਰਕੇ
ਇਹ ਅਸੀਂ ਲਾਵਾਂ ਰੋਟੀ ਖਾਣ ਨੂੰ?
ਲਾ ਦੇ, ਲਾ ਦੇ,
ਨਾ ਲਾਇਓ ਨਾ।
ਲਾ ਯਾਰ, ਆ ਜਾਓ ਫਿਰ ਰੋਟੀ ਖਾ ਛਕ ਲਓ।
ਇਹ ਮੋਬਾਈਲ ਤਾਂ ਉਹ ਇਹ ਵੀ ਹੁਣ ਬੜਾ ਵੱਡਾ ਸਕੈਮ ਆਉਣ ਲੱਗ ਗਿਆ।
ਚਲੋ ਜੀ। ਲੋ ਜੀ, ਅੱਜ ਰਿਸ਼ਤੇਦਾਰਾਂ ਕੋਲ ਹੀ ਬੈਠੇ ਰਹੇ ਤੇ ਉਹ ਰੋਟੀ ਖਾ ਕੇ ਉਧਰ ਵਗ ਗਏ। ਉਹਨਾਂ ਦੀ ਗੱਡੀ ਨੂੰ ਵੀ ਆ ਗਈ ਧੁੱਪ, ਉਧਰਲੇ ਘਰੇ ਗਏ ਹੋਏ ਨੇ ਰਿਸ਼ਤੇਦਾਰ ਸਾਡੇ। ਤੇ ਇਹ ਗੱਡੀ ਉਹਨਾਂ ਦੀ ਹੋਈ ਹੈਗੀ। ਆਪਾਂ ਮੱਝਾਂ ਬੰਨ੍ਹਦਾ ਨੇ, ਉਹ ਉਧਰ ਗਏ ਹੋਏ ਨੇ ਰਿਸ਼ਤੇਦਾਰ ਆਪਣੇ। ਮੱਝਾਂ ਬੰਨ੍ਹ ਕੇ ਗੋਹੇ ਦਾ ਗਾਹ ਪਾਇਆ ਪਿਆ। ਕਿਵੇਂ ਸ਼ੁਰੂ ਕਰਾਂ ਕੰਮ? ਉਹ ਉੱਥੇ ਕੱਟੀਆਂ ਨੇ ਗਾਹ ਪਾਇਆ ਪਿਆ। ਹਾਂ, ਪਾਣੀ ਪੀਣਾ? ਡੋਲ ਨਹੀਂ ਜਾਂਦਾ ਤੂੰ ਧਰਦੀਆਂ ਕੱਖ ਪਾਣੀ ਤਾਂ ਹੁਣ ਡੋਲ ਲਿਆ ਤਾਂ। ਪਾਣੀ ਧਿਆਨ ਖਲ ਤੇ ਹੋ ਗਿਆ ਅੱਜ। ਉਹ ਮੈਂ ਬੋਰੀ ਜੀ ਧੋਤੀ, ਉਹ ਖਲ ਵਾਲੀ ਖਲ ਚ ਡੁੱਬ ਗਈ ਕੱਲ। ਆਇਆ ਨੀ ਤੈਨੂੰ ਬੰਨਣਾ ਪਹਿਲਾਂ। ਇੱਧਰ ਨਹੀਂ, ਤੇਰੇ ਕੱਖ ਉੱਧਰ ਨੇ। ਦਾਣਾ ਤਾਂ ਉਰੇ ਵੀ ਪਾਇਆ ਹੋਇਆਗਾ। ਪਹਿਲਾਂ ਤਾਂ ਮੈਂ ਬਿਨ ਦੁੱਧ ਵਾਲੀਆਂ ਨੂੰ ਬੰਨ੍ਹਦੀ ਆ। ਦੁੱਧ ਵਾਲੀਆਂ ਤਾਂ ਵਿਚਾਰੀਆਂ ਕੁਛ ਕਹਿੰਦੀਆਂ ਨੀ, ਬਿਨ ਦੁੱਧ ਵਾਲੀਆਂ ਨੂੰ ਤੜਫਦੀਆਂ ਨੇ ਵੀ ਸਾਨੂੰ ਬੰਨ, ਸਾਨੂੰ ਬੰਨ। ਦੁੱਧ ਵਾਲੀਆਂ ਖੜੀਆਂ ਰਹਿੰਦੀਆਂ ਨੇ ਵਿਚਾਰੀਆਂ। ਉਹ ਉੱਥੋਂ ਸੰਭਰ ਦੂੰ, ਉਧਰ ਤਾਂ ਦੁੱਧ ਵਾਲੀ ਹੁੰਦੀਆਂ ਵੀ ਨੀ। ਸੰਭਰ ਕੇ ਢੇਰੀ ਆ।
ਹਾਂਜੀ। ਮੈਂ ਕਹਿੰਦੀ ਤੈਨੂੰ ਇੰਨੀ ਐਚਡੀ ਕਾਹਦੀ ਹੋਈ ਪਈ ਹੈ? ਹੈਂ? ਬਾਹਲੀ ਐਚਡੀ ਕਰਦੀ ਹੈ। ਅੱਜ ਤਾਂ ਮੇਰਾ ਧਰਤੀ ਪੈਰ ਨਹੀਂ ਲੱਗਦਾ, ਮੇਰੀ ਧੀ ਦਾ ਰਿਜ਼ਲਟ ਵਧੀਆ ਆ ਗਿਆ। ਇਹ ਕਰਦੀ ਤੀ, ਮੰਮੀ ਮੈਨੂੰ ਇੰਨੇ ਆ ਜਾਣਗੇ, ਯਕੀਨ ਆ ਮੰਮਾ ਮੈਨੂੰ, ਮੇਰੇ ਪੇਪਰ ਬਹੁਤ ਵਧੀਆ ਹੋਏ ਨੇ, ਮੰਮਾ ਮੇਰੇ ਪੇਪਰ ਬਹੁਤ ਵਧੀਆ ਹੋਏ ਨੇ। ਮੈਨੂੰ ਨਾ ਸੋਚ ਲੱਗੀ ਰਹਿੰਦੀ, ਪੁੱਤ ਤੇਰੇ ਪੇਪਰ ਕਿਵੇਂ ਹੋਏ ਨੇ, ਹਨਾ? ਤੇ ਅੱਗੇ ਵੀ ਔਖੀ ਪੜ੍ਹਾਈ ਲੈ ਲਈ, ਤੇਰੇ ਪੇਪਰ ਕਿਵੇਂ ਹੋਏ ਨੇ। ਚਲੋ ਵਾਹਿਗੁਰੂ, ਜਿਵੇਂ ਮੇਰੇ ਬੱਚਿਆਂ ਨੂੰ ਨੰਬਰ ਵਧੀਆ ਆਏ ਨੇ, ਸਭ ਦੇ ਬੱਚਿਆਂ ਨੂੰ ਨੰਬਰ ਵਧੀਆ ਆਉਣ, ਹਨਾ? ਚਲੋ ਭਾਈ, ਹੁਣ ਆਪਾਂ ਬੰਨ੍ਹ ਦਈਏ ਮੱਝਾਂ। ਕਿੱਲ ਨਾ ਐ ਵਿੰਗੇ ਕਰ ਦਿੰਦੇ ਨੇ, ਕੀ ਕਰੂ ਕੋਈ, ਕੁੰਡੀਆਂ ਬਣਾ ਦਿੰਦੇ ਕਿੱਲਾਂ ਦੀਆਂ। ਜ਼ੋਰ ਬਾਹਲਾ ਕੱਟੀਆਂ ਜਿਹੀਆਂ ਚ। ਉਹਨੂੰ ਵੀ ਬੰਨ੍ਹ ਹੀ ਦੇਵਾਂ, ਸੰਨੀ ਫੇਰ ਹੀ ਕਰੂੰ। ਕੀ ਗੱਲ? ਦੇਖ। ਸੰਗਲ ਫਸਾਉਂਦੀਆਂ ਨੇ। ਸਿੰਘ, ਸੰਗਲ ਨਹੀਂ, ਸਿੰਘ। ਆਏ। ਪਹਿਲਾਂ ਵਿਚਾਲਣ ਵੀ ਦੋਨੋਂ ਅੰਦਰ ਹੀ ਹੈ ਸਿੰਘ ਨਾ ਤਾਂ ਸਾਲੇ ਢਿੱਡ ਵੀ ਕੀਤਾ ਨੀ। ਕਢਾ ਲਾਂ। ਆ ਜਾ। ਜੈ ਵੱਡੀਏ। ਇੱਧਰ ਕਿੱਧਰ ਜਾਨੀ ਐ? ਕੀਲੇ ਤੇ ਹੋ ਜਾ ਕਰ ਆਪਦੇ। ਇੱਥੋਂ ਤੂੰ ਕਾਹਤੋਂ ਡਰਦੀ ਹੁੰਨੀ ਐ? ਇੱਥੋਂ ਡਰਨ ਲੱਗ ਜਾਂਦੀ ਐ, ਤੈਨੂੰ ਕੀ ਹੋਇਆ? ਆ ਜਾ। ਲੋ ਜੀ, ਆਹ ਇੰਨਾ ਕੁ ਕੂੜਾ ਇਕੱਠਾ ਕਰਕੇ ਇੱਥੇ ਮੈਂ ਦੁੱਧ ਵਾਲੀਆਂ ਮੱਝਾਂ ਬੰਨ੍ਹ ਦੇਣੀਆਂ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ 'ਚ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।